ਜੇ ਅਸੀਂ 10,000 ਰੁਪਏ ਮਹੀਨਾ ਵੀ ਲਾਣਾ ਸ਼ੁਰੂ ਕਰਾਂਗੇ ਨਾ, ਤੇ ਹਰ ਸਾਲ 10% ਵਧਾਵਾਂਗੇ, ਤੇ ਪਹਿਲਾ ਕਰੋੜ ਬਣਨ ਨੂੰ 14.5 ਸਾਲ ਲੱਗਣਗੇ।
ਹੂੰ ਹੂੰ
14.5 ਤੋਂ 15 ਸਾਲ ਲੱਗ ਜਾਣਗੇ ਪਹਿਲਾ ਕਰੋੜ ਬਣਨ ਨੂੰ।
ਹੂੰ ਪਹਿਲਾ ਕਰੋੜ ਦਾ।
ਦੂਜਾ ਕਰੋੜ ਬਣਨ ਨੂੰ 69 ਮਹੀਨੇ ਲੱਗਣਗੇ।
ਹੂੰ।
ਤੀਜਾ ਕਰੋੜ ਬਣਨ ਨੂੰ 23 ਮਹੀਨੇ ਲੱਗਣਗੇ।
ਟਾਈਮ ਕੱਢਦਾ ਜਾਊਗਾ।
ਯੈਸ, ਕਿਉਂਕਿ ਕੰਪਾਊਂਡਿੰਗ ਹੋ ਗਈ ਸ਼ੁਰੂ, ਤੁਹਾਡਾ ਪੈਸਾ ਵੀ ਪੈਸੇ ਨੂੰ ਕਮਾ ਰਿਹਾ।
ਕੰਪਾਊਂਡਿੰਗ ਸ਼ੁਰੂ। ਹੂੰ
ਪਹਿਲਾ ਕਰੋੜ ਬਣਨ ਨੂੰ ਜੇ ਐਗਜ਼ੈਕਟ ਜੇ ਲਈਏ ਆਪਾਂ 15% ਦੀ ਜੋ 45 ਸਾਲ ਦੀ ਗਰੋਥ ਰਹੀ ਹੈ ਸਟਾਕ ਮਾਰਕੀਟ ਦੀ, ਉਹਦੇ ਹਿਸਾਬ ਨਾਲ 169 ਮਹੀਨੇ ਲੱਗਣਗੇ।
ਹੂੰ ਹੂੰ।
ਦੂਜਾ ਕਰੋੜ ਬਣਨ ਨੂੰ 69 ਮਹੀਨੇ ਤੇ ਤੀਜਾ ਕਰੋੜ ਬਣਨ ਨੂੰ 23 ਮਹੀਨੇ।
23 ਮਹੀਨੇ।
ਜੇ ਚੌਥਾ ਕਰੋੜ ਗਿਣੋਗੇ ਤਾਂ ਫਿਰ 13 ਮਹੀਨੇ।
ਘਟਦਾ ਜਾਊਗਾ।
ਯੈਸ,
ਇੱਕ ਤੁਸੀਂ ਇਹ ਗੱਲ ਵੀ ਕਹੀ ਸੀ 750 ਵਾਲੀ ਮੇਰੇ ਖਿਆਲ, ਉਹ ਕੀ ਸੀ?
ਹਾਂ, ਉਹ ਇੱਦਾਂ ਹੁੰਦਾ ਵੀ ਮੈਂ ਜਿੱਦਾਂ ਤੁਹਾਨੂੰ ਦੱਸਿਆ, ਮੈਂ ਪਹਿਲਾਂ ਸਾਰੇ ਯੂਨੀਵਰਸਿਟੀ ਸਟੂਡੈਂਟਸ ਦੇ ਜਿਹੜੇ ਫਾਈਨਲ ਈਅਰ ਸਟੂਡੈਂਟਸ ਦੇ, ਉਹਨਾਂ ਨੂੰ ਮੈਂ ਗਾਈਡ ਕਰਦਾ, ਤਾਂ ਉਹਨਾਂ ਨੂੰ ਮੈਂ ਪੁੱਛਦਾ ਹੁੰਦਾ ਵੀ ਤੁਸੀਂ ਭਾਈ ਦੋਸਤ ਮਿੱਤਰੋ ਆਪਸ 'ਚ ਪਾਰਟੀ ਪੂਰਟੀ ਵੀ ਕਰਦੇ ਆ?
ਹੂੰ ਹੂੰ ਹੂੰ।
ਤਾਂ ਕਹਿੰਦੇ ਹਾਂ ਕਰਦੇ ਆ। ਹੁਣ ਪਾਰਟੀ ਜਦੋਂ ਕਰਦੇ ਕੰਟਰੀਬਿਊਟਰੀ ਕਰਦੇ, ਕੋਈ ਇੱਦਾਂ ਕੋਈ ਸ਼ਾਹੂਕਾਰ ਤਾਂ ਤੁਹਾਡੇ 'ਚ ਹੈ ਨਹੀਂ ਵੀ ਹੁੰਦਾ ਵੀ ਸਾਰੇ ਰਲ ਮਿਲ ਕੇ ਆਪਾਂ ਪੈਸੇ ਕਰਨੇ, ਕਿੰਨੇ ਕੁ ਲੱਗਦੇ?
ਹਾਂ ਹਾਂ। ਹੂੰ
ਕੋਈ ਕਹੇ 500, 1000, ਮਤਲਬ ਇੰਨੇ ਕੁ ਦੇ ਰਾਊਂਡ ਪੈਸੇ ਲੱਗਦੇ। ਤਾਂ ਮੈਂ ਐਵਰੇਜ ਕਰਕੇ ਗਿਣ ਲਿਆ, ਮੈਂ 750 ਰੁਪਈਆ ਗਿਣ ਲਓ।
ਹੂੰ
ਤਾਂ ਮੈਂ ਕਿਹਾ ਕਿੰਨੀਆਂ ਕਰਦੇ ਮਹੀਨੇ ਦੀਆਂ ਪਾਰਟੀਆਂ? ਕਹਿੰਦੇ ਕਦੀ ਦੋ ਹੋ ਜਾਂਦੀਆਂ, ਕਦੀ ਤਿੰਨ ਵੀ ਹੋ ਜਾਂਦੀਆਂ। ਮੈਂ ਕਿਹਾ ਚਲੋ ਜਿੰਨੀਆਂ ਮਰਜ਼ੀਆਂ ਕਰੋ, ਇੱਕ ਸਕਿਪ ਕਰ ਦਿਓ ਪਾਰਟੀ,
ਹੂੰ ਹੂੰ
ਮਹੀਨੇ ਦੀ ਇੱਕ ਪਾਰਟੀ ਸਕਿਪ ਕਰ ਦਿਓ ਤੇ ਉਹ ਪੈਸਾ ਤੁਸੀਂ ਮਿਊਚੁਅਲ ਫੰਡ 'ਚ ਲਾਉਣਾ ਸ਼ੁਰੂ ਕਰ ਦਿਓ।
ਹੂੰ ਹੂੰ
ਠੀਕ, ਤੁਹਾਡੀ ਏਜ ਵੈਸੇ ਨਾਰਮਲੀ 22-23 ਸਾਲ ਦੀ ਹੈ, ਮੈਂ ਇਹ ਗਿਣ ਲਾਂ ਵੀ 25 ਸਾਲ,
ਹੂੰ।
25 ਸਾਲ ਜੇ ਤੁਸੀਂ 23 ਸਾਲ 'ਚ ਸ਼ੁਰੂ ਕਰ ਲੈਂਦੇ ਆ ਜਾਂ 22-23 ਸਾਲ ਦੇ ਜੇ ਹੁਣੀ ਪਾਰਟੀਆਂ ਤਾਂ ਹੁਣੀ ਕਰਦੇ ਪਏ ਨਾ, ਤੁਸੀਂ 23 ਸਾਲ 'ਚ ਸ਼ੁਰੂ ਕਰ ਦਿੰਦੇ ਆ, ਜਦ ਤੱਕ ਤੁਹਾਡੀ 58 ਸਾਲ ਦੀ ਉਮਰ ਹੋਣੀ ਨਾ, ਇਹ 1 ਕਰੋੜ ਰੁਪਈਆ ਬਣ ਜਾਣਾ
750 ਰੁਪਏ।
750 ਰੁਪਈਏ ਨਾਲ। ਹੁਣ 58 ਸਾਲ ਦੀ ਉਮਰ ਹੋ ਗਈ ਰਿਟਾਇਰਮੈਂਟ ਦੀ ਸਾਡੀ, ਆਪਾਂ ਰਿਟਾਇਰ ਹੋ ਗਏ, ਆਪਾਂ ਹੁਣ ਫਰਦਰ ਕੰਮ ਨਹੀਂ ਕਰਨਾ, ਨਾ ਫਰਦਰ ਪੈਸਾ ਪਾਉਣਾ।
ਹੂੰ ਹੂੰ
ਫਿਰ ਆਪਾਂ ਇਹ 'ਚੋਂ ਪੈਸੇ ਕਢਾਉਣੇ, ਲੱਖ ਰੁਪਏ ਮਹੀਨਾ ਕਢਾਉਣਾ।
ਹੂੰ
ਉਮਰ ਦੀ ਮੈਂ ਗਿਣਦਾ ਬੰਦੇ ਦੀ 78-80 ਸਾਲ,
ਹੂੰ।
ਠੀਕ, 20 ਸਾਲ ਸਮਝੋ ਤੁਸੀਂ ਪੈਸੇ ਕਢਾਏ, 20 ਸਾਲਾਂ 'ਚ ਕਿੰਨੇ ਪੈਸੇ ਕਢਾ ਲਏ ਲੱਖ ਰੁਪਏ ਮਹੀਨੇ ਦੇ ਹਿਸਾਬ ਨਾਲ?
ਫਿਰ ਹੂੰ।
12 ਲੱਖ ਰੁਪਏ ਸਾਲ ਦਾ, 10 ਲੱਖ 10 ਸਾਲਾਂ ਦਾ 1 ਕਰੋੜ 20 ਲੱਖ ਲੱਖ,
ਹਾਂਜੀ, 12 ਲੱਖ ਸਾਲ। ਵੀ ਉਹੀ 100 ਮਹੀਨੇ ਲਾ ਲਓ, ਵੀ 100 ਮਹੀਨੇ ਕਢਾ ਸਕਦੇ ਆ।
20 ਸਾਲਾਂ 'ਚ ਬਣਿਆ 2 ਕਰੋੜ 40 ਲੱਖ, ਵਿੱਚੋਂ ਵਿਡਰਾਅ ਕੀਤਾ ਤੁਸੀਂ,
ਹੂੰ
ਲੱਖ ਰੁਪਏ ਮਹੀਨਾ ਕਢਾਇਆ ਨਾ, ਤੇ ਸਾਲ ਦਾ 12 ਲੱਖ ਕਢਾ ਲਿਆ, ਤੇ 10 ਸਾਲਾਂ 'ਚ ਕਿੰਨਾ ਕਢਾਇਆ?
ਹੂੰ
1 ਕਰੋੜ 20 ਲੱਖ, ਤੇ 20 ਸਾਲਾਂ 'ਚ
ਹੂੰ। 1 ਕਰੋੜ 20 ਲੱਖ ਕਰਿਆ। 20 ਸਾਲਾਂ ਵਿੱਚ 2 ਕਰੋੜ 40 ਲੱਖ।
2 ਕਰੋੜ 40 ਲੱਖ ਕਢਾ ਲਿਆ।
ਹਾਂ।
ਸਪੋਜ਼ 80 78 ਸਾਲਾਂ ਦੇ 80 ਸਾਲਾਂ 'ਚ ਆਪਾਂ ਰੁਖਸਤ ਹੋ ਗਏ, ਆਪਾਂ ਕਹਿੰਦੇ ਉਮਰ 100 ਸਾਲ ਦੀ ਹੋਏ, ਤਾਂ ਤੁਸੀਂ ਜਨਰੇਸ਼ਨ ਨੂੰ ਪਿੱਛੇ ਕੀ 6 6.5 ਕਰੋੜ ਰੁਪਈਆ ਤੁਹਾਡੇ ਖਾਤੇ 'ਚ ਫੇਰ ਵੀ ਪਿਆ।
ਹੂੰ।
ਤੇ ਜੇ ਤੁਸੀਂ 100 ਸਾਲ ਜੀ ਗਏ ਫੇਰ 78 ਕਰੋੜ ਪਿਆ।
ਜਰਨੀ ਕਿੰਨੇ ਤੋਂ ਸ਼ੁਰੂ ਕੀਤੀ?
ਹੂੰ।
675 ਤੋਂ, 775 ਤੋਂ, 6-700 ਰੁਪਏ ਤੋਂ।
ਹੂੰ।
ਮੈਜਿਕ 6-700 ਨੇ ਨਹੀਂ ਕੀਤਾ, ਮੈਜਿਕ ਟਾਈਮ ਪੀਰੀਅਡ ਨੇ ਕੀਤਾ, ਕੰਪਾਊਂਡਿੰਗ ਨੇ ਕੀਤਾ।
ਪੇਡ ਨਹੀਂ ਕੀਤਾ। ਮਤਲਬ ਜਦੋਂ ਤੁਸੀਂ ਪੈਸੇ ਕਢਾ ਵੀ ਰਹੇ ਹੋ, ਉਦੋਂ ਵੀ ਤੁਸੀਂ ਪੈਸੇ ਕਮਾ ਰਹੇ ਹੋ, ਤਾਂ ਵੀ ਵੱਧ ਰਿਹਾ ਪੈਸਾ।
ਯੈਸ, ਤਾਂ ਵੀ ਵੱਧ ਰਿਹਾ ਪੈਸਾ। ਯੈਸ ਨਾ,
ਇਹ ਨਹੀਂ ਵੀ ਉੱਥੇ ਰੁਕ ਗਿਆ, ਵੀ ਇਹ ਨਹੀਂ ਵੀ ਕਰੋੜ ਹੋ ਗਿਆ ਤੇ ਤੁਹਾਨੂੰ 100 ਮੰਥ ਹੀ ਮਿਲਣਾ ਬਸ, ਉਹ ਮਿਲ ਹੀ ਜਾਣਾ।
ਇਹ ਮੈਂ ਜਸਟ ਇੱਕ ਐਗਜ਼ਾਮਪਲ ਦਿੱਤੀ ਇਸ ਯੂਥ ਨੂੰ ਗਾਈਡ ਕਰਨ ਨੂੰ।
ਹੂੰ
ਜ਼ਰੂਰੀ ਨਹੀਂ ਅੱਜ ਦੀ ਤਰੀਕ 750 ਦੀ ਵੀ ਵੈਲਿਊ ਹੈ। ਕਈ ਕਹਿੰਦੇ ਨਾ ਵੀ ਇਨਫਲੇਸ਼ਨ ਵੀ ਆ, 60 ਸਾਲ ਬਾਅਦ ਪੈਸੇ ਦੀ ਵੈਲਿਊ ਕੀ ਰਹਿਣੀ।
ਹੂੰ
ਉਹ ਤਾਂ ਮੈਂ ਜਸਟ ਐਗਜ਼ਾਮਪਲ ਦੇ ਰਿਹਾ ਉਹਨਾਂ ਨੂੰ ਪਾਰਟੀ ਮਿਸ ਕਰਨ ਦਾ।
ਹੂੰ।
ਇਹ 'ਚ ਕੋਈ ਜ਼ਰੂਰੀ ਵੀ ਨਹੀਂ ਹੈ 750। ਤੁਹਾਡੀ ਕਪੈਸਿਟੀ 1000 ਲਾਉਣ ਦੀ 1000 ਲਾਓ, 2000 ਦੀ ਹੈਗੀ 2000 ਲਾਓ। ਜਿੰਨਾ ਤੁਸੀਂ ਲਾਣਾ ਤੇ ਜਿੰਨੇ ਟਾਈਮ ਪੀਰੀਅਡ ਲਈ ਲਾਣਾ, ਜਿੰਨਾ ਤੁਸੀਂ ਲੰਬਾ ਟਾਈਮ ਦਿਓਗੇ ਉਹਨੂੰ, ਓਨਾ ਹੀ ਪੈਸਾ ਜ਼ਿਆਦਾ ਗਰੋ ਹੋਏਗਾ।
ਹੁਣ ਆਈਫੋਨ 17 ਆਇਆ, ਨੌਜਵਾਨਾਂ ਨੇ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਨੌਜਵਾਨਾਂ ਨੇ ਹੀ ਲਿਆ ਉਹ, ਵੀ ਜਿਹੜੇ ਸ਼ਾਇਦ ਅਜੇ ਜੋਬ ਵੀ ਨਹੀਂ ਕਰਦੇ ਜਾਂ ਛੋਟੀ ਮੋਟੀ ਜੋਬ ਕਰਦੇ ਆ, ਤੇ ਫਿਰ ਆਈਫੋਨ 17 ਵਰਗੀ ਚੀਜ਼ ਲੈਣੀ ਨਹੀਂ ਚਾਹੀਦੀ ਫਿਰ?
ਇਹ ਮੈਂ ਇਹ ਵੀ ਐਗਜ਼ਾਮਪਲ ਦੇਣਾ ਯੂਥ ਨੂੰ ਖਾਸ ਕਰਕੇ, ਕਿਉਂਕਿ ਸਾਡਾ ਯੂਥ, ਜਿਹੜੀ ਮੈਂ ਪਹਿਲਾਂ ਸਭ ਤੋਂ ਗੱਲ ਕੀਤੀ ਨਾ, ਇਸ ਮਾਰਕੀਟ 'ਚ ਵੈਲਥ ਕ੍ਰੀਏਟ ਕਰਨੀ ਹੈ ਤਾਂ ਤੁਹਾਡੇ ਕੋਲ ਦੋ ਚੀਜ਼ਾਂ ਚਾਹੀਦੀਆਂ, ਇੱਕ ਫਾਈਨੈਂਸ਼ੀਅਲ ਡਿਸਪਲਿਨ ਤੇ ਦੂਸਰਾ ਪੇਸ਼ੈਂਸ।
1.5 ਲੱਖ ਦਾ। ਹੂੰ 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 ਹੂੰ
ਫਾਈਨੈਂਸ਼ੀਅਲ ਡਿਸਪਲਿਨ ਕੀ ਕਹਿੰਦਾ? ਜਿਹੜੀ ਚੀਜ਼ ਅਨਨੈਸੈਸਰੀ ਹੈ, ਜਦੋਂ ਤੱਕ ਤੁਹਾਡੇ ਕੋਲ ਕਾਰਪਸ ਨਹੀਂ ਇਕੱਠਾ ਹੋਇਆ, ਤੁਹਾਡੇ ਕੋਲ ਬਹੁਤ ਵੱਡਾ ਵੈਲਥ ਕ੍ਰੀਏਟ ਨਹੀਂ ਹੋਈ, ਤੁਸੀਂ ਅਨਨੈਸੈਸਰੀ ਐਕਸਪੈਂਡੀਚਰ ਨਹੀਂ ਕਰਨੇ।
ਹੂੰ।
ਜੇ ਤੁਸੀਂ ਆਈਫੋਨ ਦੀ ਜਗ੍ਹਾ ਕੋਈ ਓਪੋ ਦਾ ਜਾਂ ਕੋਈ ਨੋਕੀਆ ਦਾ ਕੋਈ ਵੀ ਸੈੱਟ ਸੁੱਟ ਲੈ ਲਓਗੇ, ਫੋਨ ਤਾਂ ਉਹਨੇ ਵੀ ਕੰਮ ਉਹੀ ਕਰਨਾ, ਆਈਫੋਨ 16 ਨੇ ਵੀ ਉਹੀ ਕਰਨਾ, 17 ਨੇ ਵੀ ਉਹੀ ਕੰਮ ਕਰਨਾ, ਤਾਂ ਬਹੁਤਾ ਫਰਕ ਨਹੀਂ ਹੈ, ਸਿਰਫ ਇੱਕ ਸ਼ੋਅ ਆਫ ਹੈ।
17 ਨੇ ਵੀ ਉਹੀ ਕਰਨਾ। ਹੂੰ
ਯੂਥ ਸਭ ਤੋਂ ਪਹਿਲਾਂ ਗਲਤੀ ਵੱਡੀ ਕੀ ਕਰਦਾ, ਜਿਹੜਾ ਮੈਂ ਯੂਥ ਨੂੰ ਜਾ ਕੇ ਮੈਸੇਜ ਦੇਣਾ, ਇੱਕ ਤਾਂ ਦੇਣਾ ਐਗਜ਼ਾਮਪਲ ਉਹਨਾਂ ਨੂੰ ਬੁਲਟ ਦੀ।
ਹੂੰ।
ਆਮ ਤੌਰ ਤੇ ਲੋਕੀ ਬੁਲਟ ਦੇ ਯੂਥ ਹੁੰਦਾ ਵੀ ਮੇਰੀ ਨੌਕਰੀ ਲੱਗੀ ਹੈ, ਮੈਂ ਨਾਲ ਹੀ ਬੁਲਟ ਮੋਟਰ ਲੈਣਾ, ਬੁਲਟ
ਮੇਰੇ ਕੋਲ ਵੀ ਬੁਲਟ ਹੀ ਸੀ। ਮੇਰੇ ਕੋਲ ਵੀ ਬੁਲਟ ਹੀ ਸੀ ਕਾਲਜ, ਮੈਂ ਵੀ ਬੁਲਟ ਤੇ ਹੀ ਜਾਂਦਾ ਸੀ।
ਨਹੀਂ। ਦੇਖੋ, ਸਾਡੇ ਕੋਲ ਵੀ ਸੀ, ਸਾਨੂੰ ਵੀ ਕੋਈ ਗਾਈਡ ਕਰਨ ਵਾਲਾ ਹੈ ਨਹੀਂ ਸੀ।
ਹਾਂ ਹਾਂ। ਹੂੰ
ਮਤਲਬ ਇਹ ਇੱਕ ਤਾਂ ਹੁੰਦਾ ਵੀ ਜੇ ਆਪ ਨੂੰ ਪਤਾ ਹੋਏ ਤੇ ਫੇਰ ਖੂਹ 'ਚ ਛਾਲ ਮਾਰ ਲੇ, ਉਹ ਤਾਂ ਗਲਤੀ ਹੈ। ਪਰ ਜੇ ਨਹੀਂ ਪਤਾ, ਜਿਸ ਚੀਜ਼ ਦੇ ਬਾਰੇ ਨੌਲੇਜ ਨਹੀਂ, ਕਿਤੇ ਸਿਖਾਇਆ ਨਹੀਂ ਗਿਆ।
ਹੂੰ ਹੂੰ
ਫਾਈਨੈਂਸ਼ੀਅਲ ਡਿਸਪਲਿਨ ਇੱਕ ਐਸਾ ਫੀਲਡ ਹੈ ਜਿਹੜਾ ਨਾ ਕਿਤੇ ਸਕੂਲ, ਕਾਲਜ, ਯੂਨੀਵਰਸਿਟੀ ਕਿਤੇ ਨਹੀਂ ਸਿਖਾਇਆ ਜਾਂਦਾ।
ਹੂੰ।
ਮੈਂ ਸਿਰਫ ਫਾਈਨੈਂਸ਼ੀਅਲ ਡਿਸਪਲਿਨ ਹੀ ਸਿਖਾਉਣ ਜਾਂਦਾ ਬੱਚਿਆਂ ਨੂੰ ਵੀ ਤੁਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਤੁਹਾਡੀ ਨੌਕਰੀ ਲੱਗੀ ਹੈ, ਤੁਸੀਂ ਕਿਸ਼ਤਾਂ ਤੇ ਆਈਫੋਨ ਲੈ ਲਿਆ ਜਾਂ ਬੁਲਟ ਮੋਟਰਸਾਈਕਲ ਜਾਂ ਕੋਈ ਵੀ ਐਸੀ ਲਾਇਬਿਲਿਟੀ ਕ੍ਰੀਏਟ ਕਰ ਲਈ ਜਿਹਦੀ ਵੈਲਿਊ 5 ਸਾਲ 10 ਸਾਲ ਬਾਅਦ ਘਟਣੀ ਹੈ, ਤੁਸੀਂ ਉਹਦੇ ਬਦਲੇ ਆਪਣੀ ਜਿਹੜੀ ਆਉਣ ਵਾਲੀ ਇਨਕਮ ਆ ਤੁਹਾਡੀ ਸਾਲ 2 ਸਾਲ 3 ਸਾਲ ਦੀਆਂ ਜਿਹੜੀਆਂ ਕਿਸ਼ਤਾਂ ਤੁਸੀਂ ਬੰਨ੍ਹ ਲਈਆਂ, ਤੁਸੀਂ ਜਿਹੜਾ ਪੈਸਾ ਕਮਾਉਣਾ ਉਹ ਤੁਸੀਂ ਪਹਿਲਾਂ ਹੀ ਖਰਚ ਲਿਆ।
That is biggest blunder wealth creation ਦੇ ਰਸਤੇ 'ਚ। ਮੈਂ ਐਗਜ਼ਾਮਪਲ ਦੇਣਾ ਉਹਨੂੰ ਵੀ ਦੋ ਦੋਸਤ, 2000 ਸੰਨ ਦੀ ਲੈਣਾ ਐਗਜ਼ਾਮਪਲ, ਵੀ ਦੋ ਦੋਸਤ, ਦੋਨਾਂ ਦੀ ਨੌਕਰੀ ਇਕੱਠੀ ਲੱਗੀ।
ਹੂੰ
ਉਸ ਲਈ ਬੁਲਟ ਮੋਟਰਸਾਈਕਲ ਆਉਂਦਾ ਸੀ ਲੱਖ ਕੁ ਰੁਪਏ ਦਾ। ਹੁਣ ਤਾਂ ਖੈਰ ਮੇਰੇ ਖਿਆਲ 2-3 ਲੱਖ ਦਾ, 4 ਲੱਖ ਦਾ, ਪਤਾ ਨਹੀਂ ਕਿੰਨੇ ਦਾ ਮੈਨੂੰ ਪਤਾ।
ਹੂੰ 2 ਲੱਖ ਤੋਂ ਅਬਵ ਹੋ ਗਿਆ।
2 ਲੱਖ ਤੋਂ ਬਾਅਦ, ਉਸ ਵੇਲੇ ਲੱਖ ਰੁਪਏ ਦਾ ਸੀ, 1,20,000 ਦਾ ਸੀ।
ਹੂੰ ਹੂੰ
ਇੱਕ ਬੰਦੇ ਨੇ 1,20,000 ਦਾ ਬੁਲਟ ਮੋਟਰਸਾਈਕਲ ਲੈ ਲਿਆ, ਦੋਨਾਂ ਦੀ ਨੌਕਰੀ ਇਕੱਠੀ ਲੱਗੀ।
ਹੂੰ
ਦੂਜੇ ਨੇ ਕਿਹਾ ਵੀ ਯਾਰ ਮੇਰੇ ਕੋਲ ਚੇਤਕ ਪਿਆ ਪੁਰਾਣਾ, ਮੈਂ ਉਹ ਹੀ ਲਊਂ, ਬਜਾਜ ਚੇਤਕ। ਉਹਨੇ ਉਹ ਲੈ ਲਿਆ 20,000 ਦਾ ਤੇ ਲੱਖ ਰੁਪਈਆ ਉਹਨੇ ਕੀ ਕੀਤਾ, ਜਿਹੜੇ ਬੁਲਟ ਮੋਟਰਸਾਈਕਲ ਬਣਾਉਣ ਵਾਲੀ ਕੰਪਨੀ ਆ ਆਇਸ਼ਰ ਮੋਟਰ, ਉਹਦੇ ਸ਼ੇਅਰ ਲੈ ਲਏ।
ਉਹਦੇ ਸ਼ੇਅਰ ਲੈ ਲਏ।
ਹੁਣ 2025 ਸੰਨ ਆ ਗਿਆ। ਉਹ ਜਿਹਦੇ 25 ਸਾਲ ਬਾਅਦ ਬੁਲਟ ਦੀ ਤਾਂ ਜੋ ਵੈਲਿਊ ਆ, ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨੇ ਦਾ ਹੋਊਗਾ 25 ਸਾਲਾਂ ਬਾਅਦ, ਜਸਟ ਲਾਈਕ ਸਕ੍ਰੈਪ।
ਹੂੰ ਹੂੰ
ਲੇਕਿਨ ਉਹਦੇ ਜਿਹੜੇ ਸ਼ੇਅਰ ਆ, ਅੱਜ ਦੀ ਤਰੀਕ 'ਚ ਉਹਦੇ 27 ਕਰੋੜ ਦੇ ਬਣਦੇ ਆ।
27 ਕਰੋੜ।
Power of investing.
ਜੇ ਕੋਈ ਆਈਫੋਨ 17 ਦੀ ਜਗ੍ਹਾ ਆਈਫੋਨ 17 ਦੀ ਜਗ੍ਹਾ ਜੇ ਕੋਈ ਓਪੋ ਲੈ ਲੈਂਦਾ, ਉਹਦੇ ਕਿੰਨੇ ਬਣਨਗੇ?
ਮੈਂ ਉਹਦੀ ਗੱਲ ਕਰਦਾ, ਆਈਫੋਨ ਮੈਂ ਉਹਦੇ ਵੀ ਕਰ ਲੈਂਦਾ, ਉਹ ਵੀ ਮੈਂ ਐਗਜ਼ਾਮਪਲ ਦੇਣਾ, ਕਿਉਂਕਿ ਦੋ ਗਲਤੀਆਂ ਸਭ ਤੋਂ ਪਹਿਲਾਂ ਕਰਦੇ ਨਾ, ਤਾਂ ਉਹਨੂੰ ਪਤਾ ਲੱਗ ਜਾ ਵੀ ਅਸੀਂ ਕਿੱਡੀ ਵੱਡੀ ਗਲਤੀ ਕਰ ਰਹੇ ਹਾਂ।
ਪਤਾ ਲੱਗ ਹਾਂ।
ਔਰ ਆਈਫੋਨ ਜਿਹੜਾ ਮੇਰੇ ਖਿਆਲ ਪਹਿਲਾਂ ਸ਼ਾਇਦ 2007 ਵਿੱਚ ਆਇਆ ਸੀ, 2007 ਚ ਆ।
ਹਾਂਜੀ।
ਹੁਣ ਇਸ ਵੇਲੇ ਆਈਫੋਨ 17 ਹੈ ਜਿਹੜਾ ਲੇਟੈਸਟ ਜਿਹੜਾ ਅੱਜ ਆਇਆ।
ਹੂੰ ਔਰੇਂਜ ਕਲਰ ਵਾਲਾ ਫੋਨ।
ਜਿਹਦੇ ਕੋਲ ਅੱਜ ਕੱਲ੍ਹ ਆਈਫੋਨ 17 ਹੋਊਗਾ ਨਾ, ਉਹ ਜਿੱਥੇ ਵੀ ਤੁਸੀਂ ਪਾਰਟੀ 'ਚ ਬੈਠੋਗੇ ਜਾਂ ਦੋ ਚਾਰ ਦੋਸਤ ਇਕੱਠੇ ਬੈਠਣਗੇ, ਉਹ ਆਪਣਾ ਫੋਨ ਕੱਢ ਕੇ ਟੇਬਲ ਦੇ ਉੱਤੇ ਰੱਖੇਗਾ।
ਟੇਬਲ ਦੇ ਉੱਤੇ।
ਜਿਹਦੇ ਕੋਲ ਆਈਫੋਨ 14 ਜਾਂ 15 ਹੋਏਗਾ, ਉਹਦੀ ਜੇਬ ਦੇ ਵਿੱਚ ਹੋਏਗਾ।
ਹੂੰ
ਉਹ ਜਸਟ ਇੱਕ ਸ਼ੋਅ ਆਫ ਪੀਸ ਆ।
ਹੂੰ
ਜਦੋਂ ਆਈਫੋਨ 18 ਆ ਗਿਆ ਨਾ, ਤੇ 17 ਜੇਬ 'ਚ ਪੈ ਜਾਣਾ, 18 ਟੇਬਲ ਦੇ ਉੱਤੇ ਆ ਜਾਣਾ।
ਟੇਬਲ ਦੇ ਉੱਤੇ।
ਇਹ ਹਿਊਮਨ ਸਾਈਕੋਲੋਜੀ ਹੈ।
ਹੂੰ
ਹੁਣ ਉਹਦਾ ਖਾਮਿਆਜਾ ਕੀ ਭੁਗਤਣਾ ਪਿਆ, ਜਿਹੜਾ ਤੁਸੀਂ ਸਵਾਲ ਪੁੱਛਿਆ। 2007 'ਚ ਇੱਕ ਬੰਦਾ, ਉਹਨੇ ਹਰ ਵਾਰੀ ਜਿੰਨੇ ਦਾ ਫੋਨ ਆਇਆ ਨਵਾਂ ਲਿਆ, ਪੁਰਾਣਾ ਵੇਚ ਦਿੱਤਾ ਅੱਧੇ ਰੇਟ ਤੇ, ਠੀਕ ਹੈ ਨਾ?
ਹੂੰ ਉਹਦੇ ਰੇਟ।
ਉਹਦਾ ਅੱਜ ਤੱਕ ਜੇ 17 ਸੀਜ਼ਨ ਤੱਕ ਗਿਣ ਲਏ ਤਾਂ ਪਹਿਲਾਂ ਚਲੋ ਲੱਖ ਤੋਂ ਘੱਟ ਸੀ ਫੋਨ, ਹੁਣ 1.5 ਲੱਖ ਦਾ ਆਉਂਦਾ, ਮੈਂ ਲੱਖ ਦਾ ਹੀ ਗਿਣ ਲੈਂਦਾ।
50,000 ਤੋਂ ਸ਼ੁਰੂ ਹੋਇਆ ਸੀ ਆਪਾਂ।
50 ਤੋਂ ਸ਼ੁਰੂ ਹੋਇਆ, 1.5 ਲੱਖ ਤੱਕ ਹੈਗਾ, ਤੁਸੀਂ ਐਵਰੇਜ ਲੱਖ ਦੀ ਗਿਣ ਲਓ, ਤਾਂ ਉਹਦਾ ਤਕਰੀਬਨ 7-8 ਲੱਖ ਰੁਪਈਆ ਲੱਗ ਗਿਆ।
50 ਤੋਂ ਸ਼ੁਰੂ। ਹੂੰ ਹੂੰ ਹੂੰ
ਉਹਦੀ ਘਰੋਂ ਗਏ ਪੈਸੇ, 7-8 ਲੱਖ ਰੁਪਏ ਘਰੋਂ ਗਏ।
ਹਾਂ, ਕਰੋ। ਹੂੰ
ਦੂਜੇ ਬੰਦੇ ਨੇ ਓਨਾ ਹੀ ਪੈਸਾ ਜਿੰਨੇ ਦਾ ਫੋਨ ਆਂਦਾ, ਐਪਲ ਦੇ ਸ਼ੇਅਰ ਲੈ ਲਏ ਓਨੇ ਪੈਸਿਆਂ ਦੇ।
ਓਨੇ ਪੈਸੇ।
ਉਹਨੇ ਆਈਫੋਨ 17 ਨਹੀਂ ਲਿਆ, ਉਹਨੇ ਆਈਫੋਨ 17 ਉਹਨੇ ਬੰਦੇ ਦੇ 1.5 ਲੱਖ ਦੇ ਉਹ ਐਪਲ ਦੇ ਸ਼ੇਅਰ ਲੈ ਲਏ।
ਹੂੰ
ਅੱਜ ਦੀ ਤਰੀਕ 'ਚ ਕੀ ਵੈਲਿਊ ਬਣ ਗਈ ਐਪਲ ਦੀ?
ਜਿੰਨੇ ਸ਼ੇਅਰਸ ਲਏ ਸੀ?
ਹਾਂ,
ਇਹ ਤਾਂ ਤੁਸੀਂ ਦੱਸ ਸਕਦੇ ਹੋ ਕਿੰਨੇ ਦੇ।
100 ਕਰੋੜ ਤੋਂ ਉੱਪਰ।
100 ਕਰੋੜ ਤੋਂ ਉੱਪਰ।
ਯੈਸ,
ਮੇਰੇ ਤਾਂ ਕਿੰਨੇ ਦੋਸਤ ਨੇ, ਮੇਰੇ ਤਾਂ ਕਿੰਨੇ ਦੋਸਤ ਹੈ, ਉਹ ਆਈਫੋਨ ਫਸਟ ਤੋਂ ਲੈ ਕੇ 17 ਤੱਕ ਲੈਂਦੇ ਪਏ।
138 ਕਰੋੜ। ਹੁਣ ਦੱਸੋ, 138 ਕਰੋੜ ਦਾ ਤੂੰ ਲਾਸ ਕਰ ਲਿਆ। ਇਹੀ ਜਸਟ ਮੈਂ ਦੋ ਐਗਜ਼ਾਮਪਲ ਜਿਹੜੀਆਂ ਮੈਂ ਸਟੂਡੈਂਟਸ ਨੂੰ ਅਵੇਅਰ ਕਰਨ ਲਈ ਦੇਣਾ। ਮੈਨੂੰ ਨਹੀਂ ਪਤਾ ਵੀ ਅਗਲਾ ਆਈਫੋਨ ਕਿਹੜਾ ਹੋਣਾ ਸ਼ੇਅਰ ਜਾਂ ਅਗਲਾ ਆਈਸ਼ਰ ਮੋਟਰ ਕਿਹੜਾ ਬਣਨਾ, ਮੈਨੂੰ ਨਹੀਂ ਪਤਾ, ਨਾ ਹੀ ਕਿਸੇ ਨੂੰ ਪਤਾ।
ਹੂੰ ਹੂੰ
ਇਹ ਤਾਂ ਟਾਈਮ ਪਾ ਕੇ ਹੌਲੀ ਹੌਲੀ ਬਣਦਾ।
ਮੇਰਾ ਮਕਸਦ ਇਹ ਆ ਵੀ power of investing, power of discipline, power of delayed gratification. ਜੇ ਉਹ ਪ੍ਰਾਈਸ ਪੇ ਕਰਨ ਨੂੰ ਤਿਆਰ ਹੋ ਤਾਂ ਫੇਰ ਹੀ ਵੈਲਥ ਕ੍ਰੀਏਟ ਹੋਣੀ। ਇਹ ਨਹੀਂ ਹੈਗਾ ਵੀ ਆਪਾਂ ਆਈਫੋਨ ਵੀ ਲਈ ਜਾਈਏ, ਬੁਲਟ ਵੀ ਲੋਨ ਤੇ ਲੈ ਲਈਏ ਤੇ ਸਾਡੀ ਵੈਲਥ ਵੀ ਬਣ ਜਾਏ। ਇਹ ਦੋਨੋਂ ਕੰਮ ਨਹੀਂ ਹੋਣੇ। ਇਹ ਚੁਆਇਸ ਆਪਣੀ ਹੈ।
ਚੋਇਸ ਆਪਣੀ।
ਚੁਆਇਸ ਆਪਣੀ ਹੈ ਵੀ ਤੁਸੀਂ ਵੈਲਥ ਕ੍ਰੀਏਟ ਕਰਨੀ ਹੈ, ਸਾਰੀ ਉਮਰ ਕੰਪਰੋਮਾਈਜ਼ ਵਾਲੀ ਲਾਈਫ ਜੀਣੀ ਹੈ ਕਿ ਫਾਈਨੈਂਸ਼ੀਅਲੀ ਫ੍ਰੀ ਹੋਣਾ।
ਘਰ ਲੋਨ ਤੇ ਲੈਣਾ ਚਾਹੀਦਾ?
ਤੀਜੀ ਜਿਹੜੀ ਮੈਂ ਗਾਈਡੈਂਸ ਦਿੰਦਾ ਸਟੂਡੈਂਟਸ ਨੂੰ ਜਾ ਕੇ ਵੀ ਘਰ ਜਿਹੜਾ ਤੁਹਾਡੀ ਜਦ ਤੱਕ 40 ਸਾਲ ਦੀ ਏਜ ਨਹੀਂ ਹੋ ਜਾਂਦੀ, ਤਦ ਤੱਕ ਤੁਸੀਂ ਘਰ ਲੈਣ ਬਾਰੇ ਸੋਚਣਾ ਵੀ ਨਹੀਂ।
ਹੂੰ
ਉਹਦੇ ਪਿੱਛੇ ਰੀਜ਼ਨ ਹੈ, ਕਿਉਂਕਿ ਜਦੋਂ ਤੁਸੀਂ ਕਰੀਅਰ ਦੀ ਸ਼ੁਰੂਆਤ ਕਰਨੀ ਹੈ, ਉਹ ਛੋਟੇ ਜਿਹੇ ਲੈਵਲ ਤੋਂ ਹੋਣੀ ਹੈ, ਜਿੱਥੋਂ ਵੀ ਹੋਣੀ ਹੈ। ਹੋ ਸਕਦਾ ਉਸ ਤੋਂ 2 ਸਾਲ ਬਾਅਦ, 3 ਸਾਲ ਬਾਅਦ ਤੁਹਾਨੂੰ ਕਿਤੇ, ਸਪੋਜ਼ ਤੁਹਾਡੀ ਗੁੜਗਾਉਂ ਹੋ ਗਈ, ਤੁਹਾਨੂੰ 3 ਸਾਲ ਬਾਅਦ, 4 ਸਾਲ ਬਾਅਦ ਇੱਕ ਤੁਹਾਨੂੰ ਬੈਂਗਲੌਰ ਅੱਛੀ ਓਪਰਚੁਨਿਟੀ ਆ ਗਈ।
ਹੂੰ ਹੂੰ
ਜੇ ਤੁਹਾਡੇ ਕੋਲ ਘਰ ਤੁਸੀਂ ਗੁੜਗਾਉਂ ਲੈ ਲਿਆ, ਤਾਂ ਤੁਸੀਂ ਜਦੋਂ ਦੂਜੇ ਸ਼ਹਿਰ ਜਾਣਾ, ਨਵੀਂ ਓਪਰਚੁਨਿਟੀ ਤੁਹਾਨੂੰ ਮਿਲੀ ਆ, ਤੁਸੀਂ ਸੋਚੋਗੇ ਉਹਨੂੰ ਯਾਰ ਕੀ ਕਰਾਂ, ਫੇਰ ਵੀ ਸੋਚੋਗੇ ਚੱਲ ਇਹਨੂੰ ਮੈਂ ਕਿਰਾਏ ਤੇ ਚੜ੍ਹਾ ਦਿੰਦਾ, ਉੱਥੇ ਜਾ ਕੇ ਮੈਂ ਕਿਰਾਏ ਤੇ ਲੈ ਲੂੰਗਾ। ਇੱਦਾਂ ਨਹੀਂ ਹੁੰਦਾ।
ਹੂੰ
ਇਹ ਬਹੁਤਾ ਪ੍ਰੈਕਟੀਕਲ ਨਹੀਂ ਰਹਿੰਦਾ। 40 ਇੱਕ ਤਾਂ ਤੁਸੀਂ ਸਟਾਰਟਿੰਗ ਤੇ ਜਦੋਂ ਲਓਗੇ ਘਰ ਤਾਂ ਤੁਹਾਡਾ ਇਨਕਮ ਥੋੜ੍ਹੀ ਘੱਟ ਹੋਣੀ ਆ। ਜਦੋਂ ਤੁਹਾਡਾ ਬਜਟ ਘੱਟ ਹੋਣਾ ਤਾਂ ਤੁਹਾਨੂੰ ਘਰ ਵੀ ਆਪਣੀ ਚੁਆਇਸ ਦਾ ਬਹੁਤਾ ਨਹੀਂ ਮਿਲਣਾ।
ਹੂੰ
ਔਰ ਜਦੋਂ ਉਹਦੀਆਂ ਤੁਸੀਂ ਕਿਸ਼ਤਾਂ ਬੰਨ੍ਹ ਲਈਆਂ ਤਾਂ ਤੁਹਾਡੀ ਵੈਲਥ ਕ੍ਰੀਏਸ਼ਨ ਸਲੋ ਹੋ ਜਾਣੀ।
ਹੂੰ
ਪਹਿਲੇ 15 ਸਾਲ ਜਦੋਂ ਤੁਸੀਂ ਆਪਣੇ ਪ੍ਰੋਫੈਸ਼ਨ 'ਚ ਲੱਗੇ ਰਹੇ, 15 ਸਾਲ ਬਾਅਦ ਤੁਹਾਡੇ 'ਚ ਮੈਚੁਰਿਟੀ ਆ ਜਾਣੀ, ਤੁਹਾਨੂੰ ਸਮਝ ਆ ਜਾਣੀ ਹੈ ਵੀ ਮੇਰੇ ਵਾਸਤੇ ਮੈਲਬੌਰਨ ਅੱਛਾ ਹੈ, ਟੋਰਾਂਟੋ ਅੱਛਾ ਹੈ ਜਾਂ ਬੈਂਗਲੌਰ ਹੈ ਜਾਂ ਹੈਦਰਾਬਾਦ ਹੈ ਜਾਂ ਮੈਂ ਕਿੱਥੇ ਕੰਮ ਕਰਨਾ, ਅੱਗੇ ਮੈਂ ਪ੍ਰੋਫੈਸ਼ਨ 'ਚ ਕੀ ਕਰਨਾ।
ਹੂੰ ਬਿਲਕੁਲ। ਹੂੰ
ਜਦੋਂ ਤੁਹਾਨੂੰ ਇੰਨੀ ਮੈਚੁਰਿਟੀ ਆ ਗਈ, ਸਮਝ ਆ ਗਈ, ਔਰ 15 ਸਾਲ 'ਚ ਜੇ ਤੁਸੀਂ ਨਾਲ ਨਾਲ ਇਸ 'ਚ ਸਟਾਕ ਮਾਰਕੀਟ 'ਚ, ਮਿਊਚੁਅਲ ਫੰਡ 'ਚ ਵੀ ਇਨਵੈਸਟਮੈਂਟ ਸ਼ੁਰੂ ਕਰ ਦਿੱਤੀ, ਜਦ ਤੱਕ ਤੁਸੀਂ 40 ਸਾਲ ਦੇ ਹੋਣਾ, ਤੁਹਾਡੇ ਕੋਲ ਇੱਕ ਵੱਡਾ ਕਾਰਪਸ ਬਣ ਜਾਣਾ 15 ਸਾਲਾਂ 'ਚ।
ਹੂੰ ਹੂੰ
ਫਿਰ ਤੁਸੀਂ ਘਰ ਵੱਡਾ ਆਪਣੀ ਚੁਆਇਸ ਦਾ, ਆਪਣੇ ਪਸੰਦੀਦਾ ਡੈਸਟੀਨੇਸ਼ਨ ਤੇ ਲੈ ਸਕਦੇ, ਜਿੱਥੇ ਤੁਸੀਂ ਇਹ ਸੋਚ ਸਕਦੇ ਵੀ ਨਹੀਂ, ਇਹ ਸ਼ਹਿਰ ਮੈਂ ਸਾਰੀ ਉਮਰ ਆਪਣੀ ਇੱਥੇ ਸਪੈਂਡ ਕਰਨੀ।
ਹੂੰ
ਇਸ ਕਰਕੇ 40 ਸਾਲ ਦੀ ਏਜ ਤੱਕ ਮੈਂ ਯੂਥ ਨੂੰ ਇਹੀ ਗਾਈਡ ਕਰਦਾ ਵੀ ਤੁਸੀਂ ਘਰ ਲੈਣ ਬਾਰੇ ਨਾ ਸੋਚੋ। ਔਰ ਜਦੋਂ ਵੀ ਘਰ ਲੈਣਾ 40 ਸਾਲ ਦੀ ਉਮਰ 'ਚ ਵੀ, ਇਹ ਨਹੀਂ ਹੈਗਾ ਵੀ ਆਪਣੀ ਕਪੈਸਿਟੀ ਹੈਗੀ 1 ਕਰੋੜ ਦਾ ਘਰ ਲੈਣ ਦੀ ਤੇ ਤੁਸੀਂ 10 ਕਰੋੜ ਵਾਲਾ ਲੈ ਲਓ, ਇਹ ਵੀ ਗਲਤ ਆ।
ਹੂੰ ਇਹ ਵੀ ਗਲਤ।
ਜਿੰਨਾ ਤੁਹਾਡੇ ਕੋਲ ਡਾਊਨ ਪੇਮੈਂਟ ਹੈਗੀ ਆ, ਉਹਦੇ ਨਾਲ ਡਬਲ ਅਮਾਉਂਟ ਦੀ ਲੈ ਲਓ, that is ideal.
ਅੱਛਾ, ਉਹ ਤੋਂ ਡਬਲ ਅਮਾਉਂਟ ਦੀ ਲੈ ਸਕਦੇ।
ਉਹ ਜਿੰਨਾ ਤੁਹਾਡੇ ਕੋਲ 1 ਕਰੋੜ ਦਾ ਪ੍ਰਬੰਧ ਹੈ ਤਾਂ 2 ਕਰੋੜ ਵਾਲਾ ਲੈ ਲਓ।
ਹੂੰ ਹੂੰ
1 ਕਰੋੜ ਦਾ ਤੁਸੀਂ ਹਾਊਸਿੰਗ ਲੋਨ ਕਰਾ ਲਓ। ਜਦੋਂ ਤੱਕ ਤੁਸੀਂ ਹਾਊਸਿੰਗ ਲੋਨ ਵੀ ਪੇ ਕਰੋਗੇ, ਤਦ ਤੱਕ ਤੁਹਾਡੇ ਘਰ ਦੀ ਵੈਲਿਊ ਵੀ ਵੱਧ ਜਾਣੀ।
ਹੂੰ।
ਸਿਰਫ ਤੇ ਸਿਰਫ ਹਾਊਸਿੰਗ ਲੋਨ ਹੀ ਆ ਜਿਹੜੇ ਬਾਰੇ ਮੈਂ